ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਤਰੀਕ ਹੈਗੀ ਹੈ 4/9 ਤੇ 2025। ਇਸ ਵੇਲੇ 9:45 ਵੱਜਣ ਦੇ ਕਰੀਬ ਨੇ ਤੇ ਸਵੇਰੇ 7 ਵਜੇ ਜੋ ਘੱਗਰ ਦਾ ਲੈਵਲ ਸੀ, ਉਹ ਸੀ 21 ਫੁੱਟ। ਤੇ ਹੁਣ ਦੀ ਤਾਜ਼ਾ ਅਪਡੇਟ ਇਹ ਹੈ ਵੀ 21 ਫੁੱਟ ਤੇ 3 ਇੰਚ ਪਾਣੀ ਘੱਗਰ ਦਾ ਲੈਵਲ sardulgarh ਨਾਲੇ ਤੇ ਚੱਲ ਰਿਹਾ ਇਸ ਵੇਲੇ। ਤੇ ਸਵੇਰੇ 7 ਵਜੇ ਆਪਾਂ ਵੀਡੀਓ ਬਣਾਈ ਸੀ, ਉਸ ਤੋਂ ਬਾਅਦ 5 ਮਿੰਟਾਂ ਬਾਅਦ ਹੀ ਬਾਰਿਸ਼ ਸ਼ੁਰੂ ਹੋ ਗਈ। 7:05 ਤੇ sardulgarh ਤੋਂ ਬਾਰਿਸ਼ ਸ਼ੁਰੂ ਹੋਈ ਸੀ ਤੇ ਮੈਂ 12-13 ਕਿਲੋਮੀਟਰ ਦਾ ਪੈਂਡਾ ਤੈਅ ਕੀਤਾ ਹੈ ਤੇ ਉਦੋਂ ਤੋਂ ਲੈ ਕੇ ਹੁਣ ਤੱਕ ਰੈਗੂਲਰ ਬਾਰਿਸ਼ ਜਾਰੀ ਹੈ। ਤੇ ਜੇ ਇਸੇ ਤਰ੍ਹਾਂ ਬਾਰਿਸ਼ ਬਣੀ ਚੱਲਦੀ ਹੈ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਦੁਖਦਾਈ ਹੈ। ਤੇ ਬਾਕੀ ਮਗਰੋਂ ਜੋ ਖਬਰ ਅਪਡੇਟ ਲੈ ਰਹੇ ਹਾਂ, ਉਹ ਤਕਰੀਬਨ ਸਾਰੇ ਇਲਾਕੇ ਦੇ ਵਿੱਚ ਬਾਰਿਸ਼ ਹੈ, ਹਰ ਪਾਸੇ ਹਰਿਆਣੇ ਤੇ ਪੰਜਾਬ ਦੇ ਵਿੱਚ ਬਾਰਿਸ਼ ਬਹੁਤ ਜ਼ੋਰਦਾਰ ਚੱਲ ਰਹੀ ਹੈ। ਤੇ ਰੱਬ ਭਲੀ ਕਰੇ, ਖੈਰ ਕਰੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਥੋੜ੍ਹਾ ਲਾਇਕ ਕਮੈਂਟ ਕਰਕੇ ਹੌਸਲਾ ਦੇ ਦਿਆ ਕਰੋ ਤਾਂ ਕਿ ਸਾਨੂੰ ਵੀ ਹੌਸਲਾ ਮਿਲੇ ਵੀਡੀਓ ਬਣਾਉਣ ਲੱਗੇ। ਤੇ ਬਾਕੀ ਤੁਹਾਨੂੰ ਕੋਈ ਜਾਣਕਾਰੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਡੇ ਇਲਾਕੇ ਦਾ ਹਾਲਾਤ ਕੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।